ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਸਿਟੀਜ਼ਨ ਕੁੜੀ ਦਾ ਰਿਸ਼ਤਾ ਹੈ। ਜਾਣਕਾਰੀ ਕਰੋ ਨੋਟ। ਏਰੀਆ ਲੁਧਿਆਣਾ, ਗੋਤ ਬੋਪਾ ਰਾਏ। ਕੁੜੀ ਦੀ ਪੜ੍ਹਾਈ RN registered nurse, date of birth November 1997, ਕੱਦ 5 ਫੁੱਟ 5 ਇੰਚ। ਲੜਕੀ ਦੇ ਇੱਕ ਭਰਾ, ਇੱਕ ਭੈਣ, ਮੈਰਿਡ। ਕੁੜੀ ਦੀ ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੈ। ਕੁੜੀ ਕੈਨੇਡਾ ਸਿਟੀਜ਼ਨ, RN nurse ਦੀ ਜੌਬ ਕਰਦੇ, ਵਧੀਆ ਸੈਲਰੀ। ਕੁੜੀ ਵਧੀਆ, ਸੋਹਣੀ, ਸਮਝਦਾਰ ਤੇ ਵੈਲ ਸੈਟਲਡ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਕੈਲਗਰੀ ਤੋਂ ਵੈਲ ਸੈਟਲਡ ਮੁੰਡਾ ਹੋਵੇ। ਮੁੰਡੇ ਕੋਲੇ ਜ਼ਮੀਨ ਦੇ 10 ਤੋਂ 15 ਕਿੱਲੇ ਹੋਣ। ਮੁੰਡਾ ਕਟਿੰਗ ਵਾਲਾ, ਨਸ਼ਾ ਰਹਿਤ ਤੇ ਮੁੰਡੇ ਦਾ ਕੱਦ 5 ਫੁੱਟ 8 ਇੰਚ ਤੋਂ ਘੱਟ ਨਾ ਹੋਵੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ WhatsApp ਤੇ ਮੈਸੇਜ ਕਰਕੇ ਇਸ ਰਿਸ਼ਤੇ ਦੀ ਸਾਰੀ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।